ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਤੇ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਕਿਸਾਨ ਵੀਰੋ, ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਹਿਲੀ ਵੀਡੀਓ ਆਪਣੀ ਇਸ ਘਰ ਤੋਂ ਹੈਗੀ ਆ। ਤਰੀਕ ਜਿਹੜੀ ਦੋਸਤੋ 6 ਨਵੰਬਰ ਨੂੰ ਇਹ ਜਿਹੜੀ ਵੀਡੀਓ ਆਪਾਂ ਸ਼ੂਟ ਕਰਦੇ ਪਏ ਆ ਤੇ ਸਮਾਂ ਜਿਹੜਾ ਦੋਸਤੋ ਦੁਪਹਿਰ ਦਾ 2:30 ਵਜੇ ਦਾ ਜਿਹੜਾ ਸਮਾਂ ਹੈਗਾ। ਸੋ ਦੋ ਤੁਹਾਨੂੰ ਨਗ ਜਿਹੜੇ ਦੋਸਤੋ, ਦੋ ਐਨੀਮਲ ਜਿਹੜੇ ਸੇਲ ਹੈਗੇ ਵੀਰ ਹੋਣਾਂ ਦੇ ਕੋਲ, ਆਪਾਂ ਉਹ ਤੁਹਾਨੂੰ ਦਿਖਾਵਾਂਗੇ। ਪ੍ਰੋਪਰ ਇਨਫੋਰਮੇਸ਼ਨ ਜਿਹੜੀ ਹੈਗੀ ਆਪਾਂ ਬਾਈ ਹੋਰਾਂ ਦੇ ਨਾਲ ਗੱਲਬਾਤ ਕਰਾਂਗੇ, ਵਧੇਰੇ ਜਾਣਕਾਰੀ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਸੋ ਚਾਹਵਾਨ ਵੀਰ ਜਿਹੜੇ ਤੁਸੀਂ ਜ਼ਰੂਰ ਸੰਪਰਕ ਕਰ ਸਕਦੇ ਹੋ। ਬਾਈ ਹੋਰਾਂ ਦੇ ਜਿਹੜੇ ਕੰਟੈਕਟ ਨੰਬਰ ਨੇ, ਉਹ ਮੈਂ ਵੀਡੀਓ ਦੇ ਬਿਲਕੁਲ ਨੀਚੇ ਵਾਲੇ ਪਾਸੇ ਸਕਰੀਨ ਤੇ ਚੱਲਦੇ ਕਰ ਦੇਣੇ ਆ। ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਬਾਈ ਹੋਰਾਂ ਦੇ ਨਾਲ ਗੱਲਬਾਤ ਕਰ ਸਕਦੇ ਜੀ। ਸੋ ਏਰੀਆ ਜਿਹੜਾ ਹੈਗਾ ਦੋਸਤੋ, ਪਿੰਡ ਖਵਾਸਪੁਰ, ਤਹਿਸੀਲ ਖਡੂਰ ਸਾਹਿਬ, ਜ਼ਿਲ੍ਹਾ ਤਰਨਤਾਰਨ ਲੱਗਦਾ ਹੈਗਾ ਇਸ ਪਿੰਡ ਨੂੰ। ਤੇ ਬਾਈ ਹੋਰਾਂ ਦਾ ਜਿਹੜਾ ਦੋਸਤੋ ਪਸ਼ੂ ਵਪਾਰ ਦਾ ਕੰਮ ਆ, ਡੇਲੀ ਰੂਟੀਨ ਦੇ ਵਿੱਚ ਪਸ਼ੂ ਆ ਜਿਹੜੇ ਦੋਸਤੋ ਇਸ ਘਰੋਂ ਤੁਹਾਨੂੰ ਜਿਹੜੇ ਵੇਖਣ ਦੇ ਵਿੱਚ ਮਿਲਦੇ ਰਹੇ ਵੀ ਹੋਣਗੇ। ਪਹਿਲਾਂ ਹੋਰ ਚੈਨਲਾਂ ਦੇ ਉੱਪਰ ਵੀ ਬਾਈ ਹੋਰੀ ਇਹ ਵੀਡੀਓ ਪਾਉਂਦੇ ਰਹੇ ਨੇ। ਸੋ ਇਸ ਵਾਰ ਜਿਹੜਾ ਆਪਾਂ ਨੂੰ ਬਾਈ ਹੋਰਾਂ ਨੇ ਮੌਕਾ ਦਿੱਤਾ ਸੀ, ਸੋ ਆਪਾਂ ਵਧੇਰੇ ਇਨਫੋਰਮੇਸ਼ਨ ਆ ਬਾਈ ਹੋਰਾਂ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਲਵਾਂਗੇ। ਸੋ ਚੱਲਦੇ ਹਾਂ, ਵੀਰ ਹੋਣਾਂ ਤੋਂ ਪੁੱਛ ਲੈਂਦੇ ਹਾਂ ਕੀ ਡਿਟੇਲ ਹੈਗੀ ਇਹਨਾਂ ਐਨੀਮਲਸ ਦੀ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ।
ਹਾਂਜੀ ਵੀਰ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂਜੀ ਵੀਰ ਜੀ, ਵਧੀਆ, ਠੀਕ ਠਾਕ ਜੀ।
ਸਭ ਤੋਂ ਪਹਿਲਾਂ ਵੀਰ ਜੀ ਆਪਣਾ ਨਾਮ ਜ਼ਰੂਰ ਦੱਸ ਦਿਓ ਜੀ।
ਨਾਮ ਵੀਰ ਜੀ ਅਰਸ਼ਦੀਪ ਸਿੰਘ ਤੇ ਵੱਡੇ ਭਰਾ ਦਾ ਨਾਮ ਹੈਪੀ।
ਅਰਸ਼ਦੀਪ ਵੀਰਾ ਤੁਹਾਡਾ ਨਾਮ ਆ, ਹੈਪੀ ਬਾਈ ਵੱਡਾ ਹਨਾ?
ਹਾਂਜੀ। ਹਾਂਜੀ।
ਠੀਕ ਆ। ਸੋ ਵੀਰ ਜੀ, ਜਿੱਦਾਂ ਮੈਂ ਪਹਿਲਾਂ ਜ਼ਿਕਰ ਕੀਤਾ, ਪਸ਼ੂ ਵਪਾਰ ਦਾ ਕੰਮ ਹੀ ਆਪਣਾ।
ਹਾਂਜੀ ਹਾਂਜੀ।
ਠੀਕ ਆ। ਸੋ ਕਿੰਨੇ ਕੁ ਟਾਈਮ ਤੋਂ ਵੀਰ ਜੀ ਆਪਣਾ ਪਸ਼ੂ ਵਪਾਰ ਦਾ ਕੰਮ ਕਰਦੇ ਆ?
ਇਹ ਵੀਰ ਜੀ 2 ਸਾਲ ਹੋ ਗਏ ਆਪਾਂ ਨੂੰ।
2 ਸਾਲ ਆ।
ਹਾਂਜੀ।
ਤੇ ਗਾਵਾਂ ਮੱਝਾਂ ਨਾਰਮਲ ਇਸ ਕਿੱਲੇ ਤੇ ਆਉਂਦੀਆਂ ਨੇ ਹਨਾ?
ਹਾਂਜੀ ਹਾਂਜੀ, ਗਾਵਾਂ ਮੱਝਾਂ ਦੋ।
ਠੀਕ ਆ। ਸੋ ਇਸ ਵਾਰ ਵੀਰ ਜੀ ਆਪਣੇ ਕੋਲ ਦੋ ਐਨੀਮਲ ਸੇਲ ਨੇ।
ਹਾਂਜੀ।
ਉਸ ਤੋਂ ਪਹਿਲਾਂ ਜਿਹੜਾ ਏਰੀਆ ਹੈਗਾ ਪ੍ਰੋਪਰ ਤੁਸੀਂ ਆਪਦੀ ਜ਼ੁਬਾਨੀ ਜ਼ਰੂਰ ਦੱਸ ਦਿਓ ਜੀ, ਜਿੱਥੇ ਵੀਰਾਂ ਨੇ ਪਹੁੰਚ ਕਰਨੀ ਆ।
ਪਿੰਡ ਖਵਾਸਪੁਰ, ਤਹਿਸੀਲ ਖਡੂਰ ਸਾਹਿਬ, ਜ਼ਿਲ੍ਹਾ ਤਰਨਤਾਰਨ।
ਜੀ। ਠੀਕ ਆ ਜੀ।
ਹਾਂਜੀ।
ਇਹਦੇ ਨਾਲ ਲੱਗਦੇ ਲੱਗਦੇ ਹੋਰ ਪਿੰਡ ਵੀਰ ਕਿਹੜੇ ਹੈਗੇ ਮੇਨ ਮੇਨ?
ਗੋਇੰਦਵਾਲ ਸਾਹਿਬ ਆਪਾਂ ਨੂੰ 5 ਕਿਲੋਮੀਟਰ ਆ, ਖਡੂਰ ਸਾਹਿਬ ਵੀ 5 ਕਿਲੋਮੀਟਰ ਆ।
ਗੋਇੰਦਵਾਲ ਸਾਹਿਬ ਦੀ ਦੂਰੀ 5 ਕਿਲੋਮੀਟਰ ਤੇ ਖਡੂਰ ਸਾਹਿਬ ਵੀ 5 ਕਿਲੋਮੀਟਰ।
ਹਾਂਜੀ ਹਾਂਜੀ। ਹਾਂਜੀ, 5 ਕਿਲੋਮੀਟਰ। ਹਾਂਜੀ ਹਾਂਜੀ।
ਠੀਕ ਆ। ਸੋ ਦੋਸਤੋ ਮੇਨ ਏਰੀਆ ਜਿਹੜਾ ਇਹ ਹੈਗਾ, ਤੁਸੀਂ ਜਿਹੜੀ ਖਾਸ ਤੌਰ ਤੇ ਲੋਕੇਸ਼ਨ ਲਾ ਕੇ ਬਾਈ ਹੋਰਾਂ ਦੇ ਜਿਹੜੇ ਥਾਂ ਟਿਕਾਣੇ ਤੇ ਵਿਜ਼ਿਟ ਕਰ ਸਕਦੇ ਜੇ।
ਐਨੀਮਲ ਜਿਹੜੇ ਆ ਦੋ ਵੀਰ ਉਹਨਾਂ ਦੇ ਕੋਲ ਸੇਲ ਆ। ਇੱਕ ਬਿਲਕੁਲ ਮੀਣੀ ਜਿਹੜੀ ਤੁਸੀਂ ਮੱਝ ਬਿਲਕੁਲ ਸਕਰੀਨ ਦੇ ਸਾਹਮਣੇ ਦੇਖ ਰਹੇ ਹੋ। ਉਸ ਤੋਂ ਬਾਅਦ ਦੋਸਤੋ ਇੱਕ ਡੱਬੀ ਵਹਿੜ ਹੈਗੀ ਆ, ਉਹ ਵੀ ਬਾਈ ਹੋਰਾਂ ਦੇ ਕੋਲ ਆ। ਪ੍ਰੋਪਰ ਇਨਫੋਰਮੇਸ਼ਨ ਆਪਾਂ ਪੁੱਛ ਲੈਂਦੇ ਆ। ਸੋ ਵੀਰ ਜੀ, ਪਹਿਲੇ ਨੰਬਰ ਤੇ ਆਜੋ ਮਾੜਾ ਵੀਰ ਜੀ ਸਾਹਮਣੇ।
ਹਾਂਜੀ।
ਜਿਹੜੀ ਤੁਹਾਡੇ ਮਗਰ ਵੀਰ ਜੀ ਨੰਬਰ ਤੇ ਇੱਕ ਤੇ ਜਿਹੜੀ ਮੱਝ ਖੜੀ ਆ, ਆ ਮੀਣੀ ਮੱਝ ਆ, ਕੀ ਡਿਟੇਲ ਆ ਵੀਰ ਜੀ ਇਸ ਦੀ?
ਹਾਂਜੀ। ਹਾਂਜੀ।
ਕਿੰਨਵਾਂ ਸੂਆ ਸੂਈ ਆ ਜਾਂ ਹਜੇ ਦਿਨ ਲੈਂਦੀ ਆ ਸੂਣ ਚ?
ਵੀਰ ਜੀ, ਤੀਜਾ ਸੂਆ ਸੂਈ ਹੈ ਜੀ।
ਸੂਈ ਆ।
ਹਾਂਜੀ, ਅੱਜ ਨੂੰ ਪੰਜਵਾਂ ਦਿਨ ਹੈ ਸੂਈ ਨੂੰ ਤੇ ਇਹਦੇ ਥੱਲੇ 8 ਕਿਲੋ ਦੁੱਧ ਆ ਹੁਣ।
ਠੀਕ, 8 ਲੀਟਰ ਦੁੱਧ ਹੈਗਾ ਤੇ ਪੰਜਵਾਂ ਦਿਨ ਆ।
ਹਾਂਜੀ। ਹਾਂਜੀ।
ਸੂਆ ਕਿੰਨਵਾਂ ਦੱਸਿਆ ਜੀ?
ਹਾਂਜੀ, ਤੀਜਾ ਸੂਆ ਵੀਰ ਜੀ।
ਤੀਜਾ ਸੂਆ ਦੱਸਿਆ ਜੀ।
ਹਾਂਜੀ।
ਸੋ ਦੋਸਤੋ ਤੀਜਾ ਸੂਆ ਤੇ ਮੀਣੀ ਜਿਹੜੀ ਬਿਲਕੁਲ ਢੇਲੀ ਮੱਝ ਆ। ਮੱਥਾ ਜਿਹੜਾ ਬੱਲਾ ਦੋਸਤੋ ਤੇ ਮਗਰਲੇ ਜਿਹੜੇ ਪੈਰ ਆ ਧੋਤੇ ਹੋਏ ਆ, ਬਿਲਕੁਲ ਤੁਸੀਂ ਸਕਰੀਨ ਦੇ ਵਿੱਚ ਦੇਖ ਸਕਦੇ ਜੇ। ਸੋ ਅੱਜ 5 ਦਿਨ ਹੋ ਗਿਆ ਜਿਹੜਾ ਸਮਾਂ ਦੋਸਤੋ ਸੂਈ ਨੂੰ ਤੇ 8 ਲੀਟਰ ਬਿਲਕੁਲ ਜਿਹੜਾ ਦੁੱਧ ਬੌਲੇ 'ਚ ਕਹਿ ਲਓ, ਬੌਲੇ ਤੋਂ ਹਜੇ ਬਾਹਰ ਹੀ ਆਈ ਕਹਿ ਲਓ ਵੀ ਹਜੇ 8 ਲੀਟਰ ਤੇ ਦੁੱਧ ਤੇ ਚੱਲ ਰਹੀ ਹੈ ਮਿਲਕਿੰਗ ਦੇ ਵਿੱਚ ਵੇਖੀਏ। ਤੇ ਵੀਰ ਬੱਚਾ ਮਗਰ ਕੀ ਜਾਂਦੇ?
ਬੱਚਾ ਵੀਰ ਜੀ ਮਗਰੇ ਦੇ ਕੱਟੀ ਹੈ ਜੀ।
ਕੱਟੀ ਆ, ਫੀਮੇਲ ਕਾਫ ਆ ਮਗਰ।
ਹਾਂਜੀ।
ਸੋ ਬੱਚਾ ਬਿਲਕੁਲ ਉਹੀ ਹੈ ਨਾ ਜੀ ਸਾਹਮਣੇ?
ਹਾਂਜੀ।
ਠੀਕ ਆ।
ਉਹਦੇ ਨਾੜੂਆ ਵੀ ਨਾਲ ਵੇਖ ਸਕਦੇ
ਠੀਕ ਹੈ ਜੀ। ਆ ਬੱਚੇ ਦਾ ਨਾੜੂ ਜਿਹੜਾ ਹੈਗਾ ਦੋਸਤੋ ਬਿਲਕੁਲ ਨਾਲ ਆ। ਇਹ ਫੀਮੇਲ ਕਾਫ ਆ।
ਦੇਖ ਸਕਦੇ ਹੋ।
ਆ ਲਓ, ਅੱਜ 5 ਦਿਨਾਂ ਦੀ ਸੂਈ ਜਿਹੜੀ ਮੀਣੀ ਢੇਲੀ ਜਿਹੜੀ ਦੋਸਤੋ ਇਹ ਮੱਝ ਆਪਾਂ ਦਿਖਾ ਰਹੇ ਹਾਂ ਤੁਹਾਨੂੰ ਸਾਹਮਣੇ। ਸੋ 8 ਲੀਟਰ ਦੁੱਧ ਹੈਗਾ। ਤੇ ਵੀਰ ਜੀ ਮਾੜਾ ਜਿਹਾ ਨੂੰ ਇੱਕ ਕੈਨ ਨੂੰ ਕਰਕੇ ਦਿਖਾਈਏ ਬੈਕ ਸਾਈਡ ਤੋਂ।
ਹਾਂਜੀ।
ਆ ਲਓ ਦੋਸਤੋ, ਬਿਲਕੁਲ ਹਵਾਨਾ ਜਿਹੜਾ ਹੈਗਾ ਦੋਸਤੋ ਉਹ ਚੈੱਕ ਕਰ ਲਓ, ਥਣਾਂ ਦੀ ਚੈੱਕ ਕਰੋ। ਸੋ ਬਾਕੀ ਚਵਾਈ ਵੀਰ ਜੀ ਇੱਕ ਨੰਬਰ ਆ।
ਹਾਂਜੀ ਵੀਰ ਜੀ, ਇੱਕ ਨੰਬਰ।
ਚਵਾਈ 'ਚ ਵੀ ਪੋਲੀ ਵੀ ਹੈਗੀ ਤੇ ਕੋਈ ਭੂਰ ਛੱਟਾ ਕਿਸੇ ਤਰ੍ਹਾਂ ਦਾ ਜੀ?
ਹਾਂਜੀ, ਚਵਾਈ ਪੋਲੀ। ਨਹੀਂ ਵੀਰ ਜੀ, ਕੋਈ ਗੱਲ ਨਹੀਂ।
ਬਿਲਕੁਲ ਮੋਟੀ ਧਾਰ ਇੱਕ ਨੰਬਰ ਆ ਜੀ।
ਹਾਂਜੀ, ਬਿਲਕੁਲ ਮੋਟੀ ਧਾਰ ਹੈ।
ਚਾਰੇ ਥਣ ਵਧੀਆ ਚੱਲਦੇ ਆ ਜੀ।
ਹਾਂਜੀ, ਇੱਕ ਬਰਾਬਰ ਚਵੇਂ ਥਣ।
ਠੀਕ ਆ।
ਹਾਂਜੀ।
ਚਵਾਈ ਵੀਰ ਜੀ ਸੁਬਾਹ ਕਿੰਨੇ ਕੁ ਟਾਈਮ ਤੇ ਕੀਤੀ ਹੈ?
ਆਪਣੀ ਵੀਰ ਜੀ ਚਵਾਈ ਹੁੰਦੀ 6 ਤੋਂ 6।
6 ਤੋਂ 6 ਆ।
ਹਾਂਜੀ।
ਹੁਣ ਵੀ ਈਵਨਿੰਗ ਟਾਈਮ ਵੀ ਹੁਣ ਤੁਸੀਂ 6 ਵਜੇ ਚਵਾਈ ਕਰੋਗੇ।
ਹਾਂਜੀ, ਹੁਣ ਵੀ 6।
ਤੇ ਬਾਕੀ ਦੋਸਤੋ ਜਿਹੜਾ ਟਾਈਮ ਟੂ ਟਾਈਮ ਜਿਹੜੀ ਚਵਾਈ ਕਰਕੇ ਤੁਸੀਂ ਵੇਖ ਸਕਦੇ ਜੇ ਤੇ ਤਸੱਲੀ ਤੁਹਾਡੀ ਆਪਣੀ ਆ। 2 ਟਾਈਮ ਦੀ ਆਓ ਘਰੇ, 3 ਟਾਈਮ ਦੀ ਆਓ, ਚਵਾਈ ਜਿਹੜੀ ਕਰਕੇ ਤੁਸੀਂ ਚੈੱਕ ਪਾਸ ਕਰ ਲਿਓ। ਤੇ ਮੱਝ ਦੀ ਜਿਹੜੀ ਬਾਡੀ ਬਣਤਰ ਆ ਦੋਸਤੋ ਸਿੰਗਲ ਹੱਡੀ ਆ, ਨੀਲੀ ਦੀ ਮੱਝ ਕਵਾਂਗੇ ਆਪਾਂ ਤਕਰੀਬਨ ਇਹਨੂੰ। ਤੇ ਦੰਦ ਜਿਹੜੇ ਹੈਗੇ ਦੋਸਤੋ ਤੁਸੀਂ ਬਿਲਕੁਲ ਵੇਖ ਸਕਦੇ ਹੋ, ਹਜੇ ਕਸਾਈ ਜਿਹੜੀ ਸਟਾਰਟ ਨਹੀਂ ਹੋਈਗੀ। ਆਹ ਲਓ, ਤਕਰੀਬਨ ਜਿਹੜੀ ਦੰਦਾਂ ਦੇ ਵਿੱਚ ਪੂਰੀ ਆ ਦੋਸਤੋ। ਸੂਆ ਜਿਹੜਾ ਹੈਗਾ ਹਰ ਇੱਕ ਵੀਰ ਦੀ ਆਪੋ ਆਪਣੀ ਸਮਝ ਹੁੰਦੀ ਆ। ਵਪਾਰੀ ਵੀਰ ਜਦੋਂ ਪਸ਼ੂ ਲੈ ਕੇ ਆਉਂਦੇ ਦੋਸਤੋ, ਅਗਲੇ ਘਰ ਵਾਲੇ ਭਾਵੇਂ ਦੂਜਾ ਕਹਿ ਦੇਣ ਭਾਵੇਂ ਤੀਜਾ ਕਹਿ ਦੇਣ, ਵਪਾਰੀ ਆਪਦੀ ਸਮਝ ਨਾਲ ਲੈ ਕੇ ਆਉਂਦੇ ਵੀਰ। ਸੋ ਤੁਸੀਂ ਆਪਦੀ ਸਮਝ ਨਾਲ ਲੈ ਕੇ ਜਾ ਸਕਦੇ ਹੋ। ਹਜੇ ਦੰਦਾਂ ਦੀ ਕਸਾਈ ਨਹੀਂ ਹੋਈਗੀ, ਉਹ ਤੁਸੀਂ ਜ਼ਰੂਰ ਵੇਖ ਸਕਦੇ ਜੀ। ਬਾਕੀ ਫੇਸ ਦੀ ਕੁਆਲਿਟੀ ਤੇ ਬਰੀਕ ਜਿਹੜੀ ਸਕਿਨ ਹੈਗੀ ਆ। ਤੇ 8 ਲੀਟਰ ਜਿਹੜਾ ਦੋਸਤੋ ਦੁੱਧ ਮੈਂ ਇੱਕ ਵਾਰੀ ਫੇਰ ਰਿਪੀਟ ਕਰ ਦਿੰਦਾ। ਸੋ ਦੁੱਧ ਵੀਰ ਮਿਲਕਿੰਗ 10 ਕੁ ਲੀਟਰ ਤੱਕ ਤਾਂ ਪਾ ਦੂ ਨਾਰਮਲ, ਹਨਾ?
ਹਾਂਜੀ ਵੀਰ ਜੀ, ਘਰ ਵਾਲੇ ਦੇ 12 ਕਿਲੋ ਆਂਦੇ, 10 ਲੀਟਰ ਦੀ ਗਾਰੰਟੀ ਦੇਵਾਂਗੇ ਇਹਨੂੰ।
ਹਾਂ, 10 ਕੁ ਲੀਟਰ ਪਾ ਦਿਓਗੀ, ਹਨਾ?
ਹਾਂਜੀ, 10 ਲੀਟਰ ਬਾਅਦ।
ਤੇ ਹੁਣ 8 ਲੀਟਰ ਦੀ ਚਵਾਈ ਤੁਸੀਂ ਕਰਵਾ ਦੋਗੇ, ਹਨਾ? ਕੋਈ ਕਸਟਮਰ ਆਉਂਦਾ ਇੱਕ ਟਾਈਮ ਦੀ, ਦੋ ਟਾਈਮ ਦੀ ਚਵਾਈ ਕਰਨਾ ਚਾਹੁੰਦਾ, ਕਰਵਾ ਦਿਓਗੇ?
ਹਾਂਜੀ, ਕਰਵਾ ਦਾਂਗੇ। ਹਾਂਜੀ ਵੀਰ ਜੀ, ਭਾਵੇਂ ਕੋਈ ਤਿੰਨ ਟਾਈਮ ਚੋਲੇ ਇੱਥੇ ਆਪਣੇ ਘਰ, ਆਪਣੇ ਘਰ ਦੀ ਗਾਰੰਟੀ ਹੋਊਗੀ, ਇੱਥੇ ਚੋਲੇ ਆਣ ਕੇ।
ਬਿਲਕੁਲ ਬਿਲਕੁਲ ਜੀ।
ਹਾਂਜੀ।
ਸੋ ਦੋਸਤੋ ਵੀਰ ਨੇ ਕਹਿ ਦਿੱਤਾ ਵੀ ਆਪਣੇ ਘਰ ਦੀ ਗਾਰੰਟੀ ਆ।
ਸੋ ਚੁਆਈ ਤੁਸੀਂ 2 ਟਾਈਮ 3 ਟਾਈਮ ਦੂਰੋਂ ਨੇੜਿਓਂ ਪਹੁੰਚ ਕੇ ਕਰ ਸਕਦੇ ਜੇ, ਘਰ ਵਿਜ਼ਿਟ ਕਰਕੇ ਤਸੱਲੀ ਜਿਹੜੀ ਤੁਸੀਂ ਕਰਨ ਤੋਂ ਬਾਅਦ ਵੀਰ ਹੋਣਾਂ ਦੇ ਨਾਲ ਜਿਹੜਾ ਹੈਪੀ ਬਾਈ ਹੋਣਾਂ ਦੇ ਨਾਲ ਜਿਹੜਾ ਸੌਦਾ ਹੈ ਉਹ ਤੁਸੀਂ ਕਰ ਸਕਦੇ ਜੀ। ਤੇ ਰੇਟ ਦੀ ਰਹੀ ਗੱਲ, ਆਪਾਂ ਰੇਟ ਪੁੱਛ ਲੈਂਦੇ ਹਾਂ ਵੀਰ ਹੋਣਾਂ ਤੋਂ ਕੀ ਡਿਮਾਂਡ ਕਰਦੇ ਆ। ਸੋ ਵੀਰ ਜੀ, ਮੁੱਲ ਕਿੰਨਾ ਕੁ ਕੀਤਾ?
ਮੁੱਲ ਵੀਰ ਜੀ 50,000।
50,000 ਹੈ ਜੀ।
ਹਾਂਜੀ।
ਉਹਦੇ ਵਿੱਚੋਂ ਕੋਈ ਮਾਣ ਤਾਣ ਵੀ ਹੈਗਾ?
ਹਾਂਜੀ, ਕਰ ਦਾਂਗੇ ਵੀਰ ਜੀ।
ਠੀਕ ਆ, ਇਹਨੂੰ ਖੋਲ ਕੇ ਤੋਰ ਕੇ ਵਿਖਾਈਏ ਵੀਰ ਇੱਧਰ ਨੂੰ।
ਹਾਂਜੀ ਵੀਰ।
50,000 ਜਿਹੜੀ ਦੋਸਤੋ ਡਿਮਾਂਡ ਆ ਵੀਰ ਹੋਣਾਂ ਨੇ ਕੀਤੀ ਆ ਢੇਰੀ ਇਸ ਮੱਝ ਦੀ। ਪਹਿਲੇ ਨੰਬਰ ਤੇ ਆਪਾਂ ਜਿਹੜੀ ਤੁਹਾਨੂੰ ਦਿਖਾ ਰਹੇ ਹਾਂ, 50,000 ਦੇ ਵਿੱਚੋਂ ਜਿਹੜਾ ਬਣਦਾ ਮਾਣ ਤਾਣ ਹੁੰਦਾ ਦੋਸਤੋ, ਉਹ ਘਰ ਪਹੁੰਚਣ ਤੇ ਤੁਹਾਡਾ ਜ਼ਰੂਰ ਕੀਤਾ ਜਾਵੇਗਾ। ਸੋ ਚਾਹਵਾਨ ਵੀਰ ਤੁਸੀਂ ਜ਼ਰੂਰ ਬਾਈ ਹੋਰਾਂ ਦੇ ਨਾਲ ਸੰਪਰਕ ਕਰ ਸਕਦੇ ਜੇ। ਤਾਜ਼ੀ ਸੂਈ ਹੈ ਦੋਸਤੋ, ਮੈਂ ਰਿਪੀਟ ਇੱਕ ਵਾਰੀ ਫੇਰ ਕਰ ਦਿੰਦਾ ਕਿਉਂਕਿ ਜਿਹੜੇ ਵੀਰਾਂ ਨੂੰ ਹਜੇ ਨਹੀਂ ਸਮਝ ਲੱਗੀ। 5 ਦਿਨ ਜਿਹੜਾ ਸਮਾਂ ਹੋ ਗਿਆ ਸੂਈ ਨੂੰ। ਆਹ ਵੇਖੋ, ਠੀਕ ਹੈ। ਸੋ ਦੋਸਤੋ, ਇੱਕ ਹੋਰ ਵੀਰ ਹੋਣਾਂ ਦੇ ਕੋਲ ਐਨੀਮਲ ਸੇਲ ਆ, ਉਹ ਵੈੜ ਹੈਗੀ ਆ ਤੇ ਉਹਦੀ ਪ੍ਰੋਪਰ ਇਨਫੋਰਮੇਸ਼ਨ ਆਪਾਂ ਵੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਵੀਰ ਹੋਣਾਂ ਤੋਂ ਲੈ ਕੇ। ਸੋ ਵੀਰ, ਇਹ ਬਿਲਕੁਲ ਜਿਹੜੀ ਵੈੜ ਡੱਬੀ ਆਪਣੇ ਕੋਲ ਹੈਗੀ ਆ, ਇਹ ਕੀ ਡਿਟੇਲ ਇਹਦੀ, ਸੂਣ ਵਾਲੀ ਹੈ ਜੀ ਜਾਂ ਸੂਈ ਹੈ?
ਹਾਂਜੀ ਵੀਰ ਜੀ। ਇਹ ਵੀਰ ਜੀ ਸੂਈ ਹੈ ਜੀ, ਇਹਨੂੰ ਸੂਈ ਨੂੰ ਪੂਰੇ 2 ਮਹੀਨੇ ਹੋ ਗਏ ਆ।
ਅੱਛਾ, 2 ਮਹੀਨੇ ਹੋ ਗਏ ਆ।
ਹਾਂਜੀ, ਹੁਣ ਇਹਦੇ ਥੱਲੇ 9 ਲੀਟਰ ਦੁੱਧ ਆ।
9 ਕਿਲੋ ਦੁੱਧ ਬਿਲਕੁਲ ਰੈਡੀ ਹੈਗਾ।
ਹਾਂਜੀ ਹਾਂਜੀ, ਜਿਹੜਾ ਬਿਲਕੁਲ ਤਿਆਰ ਹੈ।
ਤੇ ਚੁਆਈ ਫਿਰ ਵੀਰ ਜੀ ਕਿੱਦਾਂ ਕਰਦੇ, ਬੱਚੇ ਤੇ ਜਾਂ?
ਹਾਂਜੀ ਹਾਂਜੀ, ਬੱਚੇ ਦੇ ਵੀਰ ਜੀ, ਬੱਚਾ ਵੀ ਹੈਗਾ ਇਹਦਾ, ਬੱਚਾ ਵਾ।
ਬੱਚਾ ਮਗਰ ਹੈ ਨਾ?
ਹਾਂਜੀ।
ਠੀਕ ਆ, ਵੱਛਾ ਮਗਰ ਆ ਦੋਸਤੋ। ਮੈਂ ਤੁਹਾਨੂੰ ਜਦੋਂ ਤੋਰ ਕੇ ਦਿਖਾਈ ਪ੍ਰੋਪਰ, ਉਹ ਵੀ ਵਿੱਚ ਵੱਛਾ ਕਵਰ ਕਰਾਂਗੇ ਆਪਾਂ, ਦਿਖਾ ਦੇਣਾ ਬੱਚਾ ਤੁਹਾਨੂੰ। ਤੇ ਸੂਆ ਕਿੰਨਵਾਂ ਸੂਈ ਹੋਵੇਗੀ ਵੀਰੇ?
ਇਹ ਵੀਰ ਜੀ ਦੂਜਾ ਸੂਆ ਹੈ।
ਦੂਜਾ ਸੂਆ ਸੂਈ ਆ। ਤੇ ਦਿਨ ਕਿੰਨੇ ਕੁ ਹੋ ਗਏ ਨੂੰ?
ਇਹਨੂੰ ਵੀਰ ਜੀ 2 ਮਹੀਨੇ ਹੋ ਗਏ।
2 ਮਹੀਨੇ ਸਮਾਂ ਦੱਸਤਾ ਵੀਰ ਨੇ। ਤੇ 9 ਕਿਲੋ ਦੀ ਜਿਹੜੀ ਚੁਆਈ ਆ ਦੋਸਤੋ ਤੁਸੀਂ ਕਰ ਸਕਦੇ ਜੀ ਇਸ ਵੈੜ ਦੇ ਥੱਲੇ। ਬਿਲਕੁਲ ਡੱਬੀ ਵੈੜ ਕਹੂੰਗਾ ਮੈਂ ਦੋਸਤੋ। ਤੇ ਬਿਲਕੁਲ ਜਿਹੜੀ ਮੀਡੀਅਮ ਹਾਈਟ ਆ ਤੇ ਹਵਾਨਾ ਜਿਹੜਾ ਹੈਗਾ ਦੋਸਤੋ, ਬੈਕ ਸਾਈਡ ਤੋਂ ਜਿਹੜੀ ਥਣਾਂ ਦੀ ਬਣਤਰ ਆ ਉਹ ਬਿਲਕੁਲ ਤੁਹਾਡੇ ਸਾਹਮਣੇ ਆ। ਇੱਕ ਵਾਰੀ ਆਪਾਂ ਤੋਰ ਤੋਰ ਕੇ ਤੁਹਾਨੂੰ ਚਲਾ ਕੇ ਦਿਖਾਵਾਂਗੇ ਤਸੱਲੀ ਦੇ ਨਾਲ। ਤੇ ਆਹ ਫੇਸ ਦੀ ਕੁਆਲਿਟੀ ਜੀ। ਸੂਆ ਵੀਰ ਦੂਜਾ ਦੱਸਿਆ ਜਾਂ ਤੀਜਾ ਸੀਗਾ?
ਆ ਵੀਰ ਜੀ ਦੂਜਾ ਸੂਆ।
ਦੂਜਾ ਸੂਆ ਸੀਗਾ। ਆਹ ਲਓ ਜੀ, ਠੀਕ ਹੈ ਜੀ। ਆ ਉਲਟ ਬਹਿਣੀ ਵਾਲੇ ਪਾਸਿਓਂ ਜਿਹੜੀ ਥਣਾਂ ਦੀ ਕੁਆਲਿਟੀ ਹੈ ਉਹ ਇਸ ਤਰ੍ਹਾਂ ਦੀ ਹੈ। ਆਹ ਲਓ। ਤੇ ਵੀਰ ਜੀ ਵੰਗਾ ਪਾ ਕੇ ਚੋਨੇ ਆ ਜਾਂ ਕੋਈ ਨਿਆਣਾ ਬੱਚਾ?
ਵੰਗਾ ਵੰਗਾ ਪਾ ਕੇ।
ਵੰਗਾ ਪਾ ਕੇ ਚੋਨੇ ਹਨਾ। ਆਹ ਲਓ। ਤੇ ਵੈਸੇ ਅਸੀਸ ਲੱਗ ਤਾਂ ਪੂਰੀ ਹੋਣੀ ਹੈ?
ਹਾਂਜੀ ਵੀਰ ਜੀ, ਸੀਸ ਲੱਗ ਗਈ।
ਠੀਕ ਹੈ ਜੀ।
ਹਾਂਜੀ ਵੀਰ ਜੀ, ਫੈਟ ਵੀ ਵੀਰ ਜੀ ਬਹੁਤ ਵਧੀਆ ਇਹਦੀ, 5-0 ਫੈਟ ਆਉਂਦੀ ਹੈ।
ਤੇ 5 ਫੈਟ ਆਉਂਦੀ ਆ, 5.0 5 ਫੈਟ ਆਉਂਦੀ ਆ ਦੋਸਤੋ।
ਹਾਂਜੀ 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 ਹਾਂਜੀ।
ਤੇ ਬਿਲਕੁਲ ਤੁਸੀਂ ਵੈੜ ਲੈ ਕੇ ਜਾ ਸਕਦੇ ਹੋ। ਤੇ ਮੁੱਲ ਵੀ ਇਹਦੀ ਡਿਮਾਂਡ ਕੀ ਆ?
ਮੁੱਲ ਵੀਰ ਜੀ ਇਹਦਾ 20,000 ਰੁਪਈਆ ਤੇ 18,000 ਦੀ ਦੇ ਦਾਂਗੇ।
20,000 ਡਿਮਾਂਡ ਆ ਤੇ ਲੈ ਜਿਹੜਾ ਜੈਸ ਨੂੰ ਉਹ 18,000 ਆ।
ਹਾਂਜੀ, ਤੇ 18, ਹਾਂਜੀ, 18,000।
18,000 ਜਿਹੜੀ ਦੋਸਤੋ ਡਿਮਾਂਡ ਆ। ਤੇ ਖੋਲ ਕੇ ਵੀਰ ਇਹਨੂੰ ਵੀ ਆਪਾਂ ਤੋਰ ਲਈਏ, ਬਾਹਰ ਇੱਧਰ ਕੱਢ ਲਈਏ। 18,000 ਜਿਹੜੀ ਦੋਸਤੋ ਲੈ ਦੇ ਜੈਸ ਨੂੰ ਸਮਝਿਓ ਜੇ, ਕਿਉਂਕਿ 20,000 ਰੁਪਏ ਜਿਹੜੀ ਵੀਰ ਉਹਨਾਂ ਨੇ ਡਿਮਾਂਡ ਕੀਤੀ ਆ ਤੇ 18,000 ਰੁਪਏ ਦੇ ਵਿੱਚ ਦੇ ਦੇਣਗੇ। ਤੇ 9 ਕਿਲੋ ਦੀ ਚਵਾਈ ਜਿਹੜੀ ਤੁਸੀਂ ਆ ਵੀਰ ਹੋਣਾ ਜਿੰਨੀ ਕਹੀ ਆ, 9 ਲੀਟਰ ਦੀ ਚਵਾਈ ਤੁਸੀਂ ਜ਼ਰੂਰ ਘਰ ਪਹੁੰਚ ਕੇ ਕਰ ਸਕਦੇ ਜੀ। ਆਹ ਲਓ, ਠੀਕ ਆ। ਇਸ ਤੋਂ ਬਾਅਦ ਜਿਹੜਾ ਬੱਚਾ ਸੀਗਾ ਦੋਸਤੋ ਫਾਈਨਲ ਤੇ ਇਸ ਜਿਹੜੀ ਵੈੜ ਦਾ ਬੱਚਾ ਇਹ ਹੈਗਾ ਮੇਲ ਕਾਫ ਆ। ਸੋ ਬਿਲਕੁਲ ਬੱਚੇ ਦੇ ਉੱਪਰ ਹੀ ਮਿਲਦੀ ਹੈ ਨਾ ਵੀਰ ਜੀ?
ਹਾਂਜੀ ਵੀਰ ਜੀ।
ਦੋਵੇਂ ਟਾਈਮ?
ਹਾਂਜੀ, ਦੋਵੇਂ ਟਾਈਮ।
ਦੋਵੇਂ ਟਾਈਮ ਬੱਚੇ ਦੇ ਉੱਪਰ ਹੀ ਮਿਲਦੀ ਆ ਦੋਸਤੋ। ਬੱਚਾ ਛੱਡ ਕੇ ਤੁਸੀਂ ਜਿਹੜੀ ਚੁਵਾਈ ਕਰੋਗੇ ਇਸ ਦੀ। ਤੇ ਇਸ ਤੋਂ ਬਾਅਦ ਵੀਰ ਦੇ ਕੋਲ ਆਪਾਂ ਚੱਲਦੇ ਹਾਂ। ਤੇ ਵੀਰ ਇੱਕ ਸੰਪਰਕ ਨੰਬਰ ਜ਼ਰੂਰ ਦੱਸੀਏ ਆਪਣੇ।
ਹਾਂਜੀ, 8264478901।
ਠੀਕ ਹੈ ਜੀ, ਇਹ ਇੱਕ ਨੰਬਰ ਹੀ ਚੱਲਦਾ ਫਿਲਹਾਲ ਜੀ।
ਹਾਂਜੀ ਵੀਰ ਜੀ।
ਠੀਕ ਹੈ, ਇੱਕ ਵਾਰ ਫਿਰ ਬੋਲ ਦਈਏ ਜੀ।
8264478901।
ਠੀਕ ਹੈ ਜੀ।
ਹਾਂਜੀ।
ਸੋ ਦੋਸਤੋ ਇਹ ਸਨ ਵੀਰ ਹੋਣੀ, ਕਾਫੀ ਲੰਬੇ ਟਾਈਮ ਤੋਂ ਤੁਸੀਂ ਮੰਨ ਸਕਦੇ ਵਪਾਰ ਦਾ ਕੰਮ ਕਰਦੇ ਨੇ। ਤੇ ਜਿਹੜੇ ਪਸ਼ੂ ਆ ਦੋਸਤੋ ਤੁਹਾਨੂੰ ਹਰ ਇੱਕ ਤਰ੍ਹਾਂ ਦੇ ਇਸ ਘਰੋਂ ਵੇਖਣ ਦੇ ਵਿੱਚ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਮਿਲਦੇ ਰਹਿਣਗੇ। ਬਿਲਕੁਲ ਦੋ ਐਨੀਮਲ ਸੇਲ ਸੀਗੇ, ਦੋ ਐਨੀਮਲ ਦੀ ਜਿਹੜੀ ਪ੍ਰੋਪਰ ਇਨਫੋਰਮੇਸ਼ਨ ਹੈਗੀ, ਫੁੱਲ ਡਿਟੇਲ ਹੈਗੀ ਹੈ ਦੋਸਤੋ, ਉਹ ਆਪਾਂ ਵੀਰ ਹੋਣਾ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਹੈ। ਸੋ ਚਾਹਵਾਨ ਵੀਰ ਤੁਸੀਂ ਇਹਨਾਂ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਪਸ਼ੂ ਜਿਹੜੇ ਦੋਸਤੋ ਬਿਲਕੁਲ ਵਾਜਬ ਜਿਹਾ ਰੇਟ ਆ। ਬਾਕੀ ਮਾਨਤਾਨ ਜਿਹੜਾ ਹੁੰਦਾ ਦੋਸਤੋ ਉਹ ਜਦੋਂ ਤੁਸੀਂ ਖਰੀਦਣ ਆਉਂਦੇ ਹੋ ਮੌਕੇ ਤੇ ਸੌਦਾ ਕਰਦੇ ਹੋ, ਹੋ ਹੀ ਜਾਂਦਾ ਘਰ ਪਹੁੰਚਣ ਤੇ। ਸੋ ਪਿੰਡ ਜਿਹੜਾ ਦੋਸਤੋ ਇੱਕ ਵਾਰੀ ਫਿਰ ਆਪਾਂ ਦੱਸ ਦਿੰਦੇ ਹਾਂ, ਪਿੰਡ ਖਵਾਸਪੁਰ, ਤਹਿਸੀਲ ਜਿਹੜੀ ਦੋਸਤੋ ਖਡੂਰ ਸਾਹਿਬ, ਜ਼ਿਲ੍ਹਾ ਤਰਨਤਾਰਨ ਲੱਗਦਾ ਹੈਗਾ ਇਸ ਪਿੰਡ ਨੂੰ। ਸੋ ਵੀਰ ਹੋਣਾ ਦੇ ਸੰਪਰਕ ਨੰਬਰਾਂ ਤੇ ਤੁਸੀਂ ਕੰਟੈਕਟ ਕਰ ਸਕਦੇ ਜੀ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ।